8/11/2024 ਨੂੰ ਲੈ ਕੇ ਆਏ ਤੇ 28/11/2024 ਨੂੰ ਬਾਪੂ ਕਾਲ ਚਲਾਣਾ ਕਰ ਗਿਆ। ਸਿਰਫ 20 ਦਿਨਾਂ ਦਾ ਸਫ਼ਰ ਬਾਪੂ ਨੇ ਸੁਪਨਿਆਂ ਦੇ ਘਰ 'ਚ ਪੂਰਾ ਕੀਤਾ। ਜਪੋ ਸਤਨਾਮ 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 ਜੀ।
waheguru waheguru.
ਸਤਨਾਮ ਜੀ। ਜਪੋ ਸਤਨਾਮ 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 ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਪੂ ਜੰਗ ਬਹਾਦਰ ਸੋਨਕਰ, ਲੁਧਿਆਣੇ ਸਿਵਲ ਹਸਪਤਾਲ ਦੇ ਬਾਹਰ ਬਾਪੂ ਪਿਆ, ਜਿੱਥੇ ਗਰੀਬ ਤੇ ਲੋੜਵੰਦਾਂ ਦੇ ਇਲਾਜ ਵਾਸਤੇ ਏਡੀ ਵੱਡੀ ਬਿਲਡਿੰਗ ਬਣਾਈ ਗਈ, ਇੰਨੇ ਡਾਕਟਰ ਅਪੁਆਇੰਟ ਕੀਤੇ ਗਏ ਆ, ਉਸੇ ਬਿਲਡਿੰਗ ਦੇ ਬਾਹਰ ਪਿਆ ਬਾਪੂ ਕੀੜਿਆਂ ਤੋਂ ਖਾਧਾ ਜਾ ਰਿਹਾ ਸੀ। ਕੋਈ 2-4 ਘੰਟਿਆਂ ਤੋਂ ਨਹੀਂ ਸੀ, ਕਈ ਦਿਨਾਂ ਤੋਂ ਉੱਥੇ ਪਿਆ ਸੀ। ਕੁਛ ਆਸ ਪੜੋਸ ਜਿਹੜੇ ਰੇਹੜੀਆਂ ਵਾਲੇ ਵੀਰ ਸੀ, ਕੋਈ ਰੋਟੀ ਦੇ ਦਿੰਦਾ ਸੀ, ਕੋਈ ਚਾਹ ਦੇ ਦਿੰਦਾ ਸੀ। ਕੁਛ ਵੀਰਾਂ ਨੇ ਕੋਸ਼ਿਸ਼ ਕੀਤੀ, ਕੀੜੇ ਤੱਕ ਵੀ ਕੱਢੇ ਬਾਪੂ ਦੇ ਪੈਰ ਚੋਂ, ਪਰ ਹਾਲਤ ਬਹੁਤ ਮਾੜੀ ਸੀ। ਬਾਪੂ ਨੇ ਆਪਣਾ ਨਾਮ ਜਦੋਂ ਜੰਗ ਬਹਾਦਰ ਸਿੰਘ ਸੋਨਕਰ ਦੱਸਿਆ ਤਾਂ ਸਾਡਾ ਉੱਥੇ ਜਾ ਕੇ ਬਾਪੂ ਦੇ ਨਾਲ ਗੱਲ ਕਰਨ ਦਾ ਜਿਹੜਾ ਮਨੋਰਥ ਸੀ ਵੀ ਕਿਸੇ ਤਰੀਕੇ ਬਾਪੂ ਦਾ ਘਰ ਲੱਭ ਜਾਵੇ, ਪਰ ਉਹ ਪੂਰਾ ਨਹੀਂ ਹੋ ਸਕਿਆ। ਬਾਪੂ ਜੀ ਨੂੰ ਅਸੀਂ 8/11/2024 ਨੂੰ ਲੈ ਕੇ ਆਏ ਤੇ 28/11/2024 ਨੂੰ ਬਾਪੂ ਕਾਲ ਚਲਾਣਾ ਕਰ ਗਿਆ। ਸਿਰਫ 20 ਦਿਨਾਂ ਦਾ ਸਫ਼ਰ ਬਾਪੂ ਨੇ ਸੁਪਨਿਆਂ ਦੇ ਘਰ 'ਚ ਪੂਰਾ ਕੀਤਾ। ਜੰਗ ਬਹਾਦਰ ਸੋਨਕਰ, ਪਿਤਾ ਦਾ ਨਾਮ ਬਾਬੂ ਲਾਲ ਸੋਨਕਰ, 70 ਸਾਲ ਤੋਂ ਵੱਧ ਉਮਰ ਸੀ। ਬਾਪੂ ਕਹਿੰਦਾ ਮੇਰੀ ਦਰੋਪਦੀ ਆਪਣੀ ਪਤਨੀ ਦਾ ਨਾਂ ਦੱਸਦਾ ਸੀ, ਆਪਣੇ ਬੇਟੇ ਦਾ ਨਾਂ ਦੱਸਦਾ ਸੀ ਦਲੀਪ, ਬੇਟੀ ਦਾ ਨਾਂ ਕਿਰਨ ਤੇ ਸੁਮਨ ਦੱਸਦਾ ਸੀ ਬਾਪੂ। ਬਾਪੂ ਦੱਸਦਾ ਸੀ ਵੀ ਮੈਂ ਫੁੱਲ ਵੇਚਦਾ ਹੁੰਦਾ ਸੀ ਫੁੱਲ, ਜਿਵੇਂ ਗੁਲਦਸਤੇ ਵਗੈਰਾ ਬਣਾ ਕੇ ਬਾਪੂ ਫੁੱਲਾਂ ਦਾ ਵਪਾਰੀ ਸੀ, ਪਰ ਬਾਪੂ ਦੀ ਮੌਤ ਕੀੜਿਆਂ ਨਾਲ ਹੋਈ। ਬਾਪੂ GS town Raebareli ਦੇ ਵਿੱਚ ਯੂਪੀ ਦਾ ਰਹਿਣ ਵਾਲਾ ਸੀ, ਵਸਿੰਦਾ ਸੀ। ਆਪਣੇ ਬੱਚਿਆਂ ਨੂੰ ਸਾਰੀ ਉਮਰ ਕਮਾਈ ਕਰ ਕਰਕੇ ਭੇਜੀ, ਪਰ ਜਦੋਂ ਬਾਪੂ ਨੂੰ ਜ਼ਰੂਰਤ ਪਈ, ਬੱਚਿਆਂ ਨੇ ਪਿੱਛੇ ਆ ਕੇ ਨਹੀਂ ਦੇਖਿਆ ਵੀ ਸਾਡਾ ਪਿਓ ਕਿੱਥੇ ਪਿਆ ਵਾ, ਕਿਹੜੇ ਹਾਲਾਤਾਂ ਦੇ ਵਿੱਚ ਪਿਆ ਵਾ, ਕਿਸੇ ਨੇ ਆ ਕੇ ਪੁੱਛਿਆ ਨਹੀਂ। ਬਾਪੂ ਕਿਵੇਂ ਨਾ ਕਿਵੇਂ ਰੁੜਦਾ ਖੁੜਦਾ, ਛਾਤੀ ਦੀ ਬਿਮਾਰੀ ਸੀ, ਟੀਬੀ ਸੀ ਬਾਪੂ ਨੂੰ, ਸਾਹ ਲੈਣ 'ਚ ਦਿੱਕਤ ਆ ਰਹੀ ਸੀ, ਲੱਤਾਂ ਤੇ ਜ਼ਖਮ ਹੋ ਗਿਆ ਸੀ, ਸੱਟ ਲੱਗ ਗਈ ਸੀ, ਕੀੜੇ ਪੈ ਗਏ, ਗਲ ਗਿਆ ਬਾਪੂ। ਹਸਪੀਟਲ ਪਹੁੰਚ ਗਿਆ। ਸਿਵਲ ਹਸਪਤਾਲ ਦੇ ਵਿੱਚ ਇਲਾਜ ਸਿਰਫ ਉਹਨਾਂ ਦਾ ਹੁੰਦਾ ਜਿਨ੍ਹਾਂ ਦੇ ਨਾਲ ਕੋਈ ਆਪਣਾ ਹੋਵੇ ਪਰਿਵਾਰ ਦਾ ਮੈਂਬਰ। ਜਿਹੜਾ ਇਕੱਲਾ ਵਾ, ਜਿਹਦੇ ਨਾਲ ਕੋਈ ਨਹੀਂ, ਉਹਦਾ ਇਲਾਜ ਨਹੀਂ ਉੱਥੇ ਹੁੰਦਾ ਭਾਈ। ਉਹ ਕਹਿੰਦੇ ਕੋਈ ਨਾਲ ਲੈ ਕੇ ਆਓ ਤੇ ਆਧਾਰ ਕਾਰਡ ਤੇਰਾ ਹੋਣਾ ਚਾਹੀਦਾ, ਫੇਰ ਇਲਾਜ ਕਰਾਂਗੇ।
ਪਰ ਬਾਪੂ ਕੋਲੇ ਆਧਾਰ ਕਾਰਡ ਤਾਂ ਸੀਗਾ, ਪਰ ਨਾਲ ਕੋਈ ਰਹਿਣ ਵਾਲਾ ਹੈ ਨਹੀਂ ਸੀ। ਸੜਕ ਤੇ ਬਾਹਰ ਹੀ ਪਿਆ ਰਿਹਾ। ਫਿਰ ਆਧਾਰ ਕਾਰਡ ਵੀ ਚੋਰੀ ਹੋ ਗਿਆ, ਸਭ ਕੁਝ ਹੀ ਚੋਰੀ ਹੋ ਗਿਆ, ਇਕੱਲਾ ਸਰੀਰ ਰਹਿ ਗਿਆ ਤੇ ਨਾਲ ਰਹਿ ਗਏ ਕੀੜੇ, ਜਿਹੜੇ ਉਹ ਜ਼ਖਮ ਨੂੰ ਵੱਢ ਵੱਢ ਕੇ ਅੰਦਰੋਂ ਖਾਈ ਜਾਂਦੇ ਸੀ। ਤੇ ਧੰਨਵਾਦ ਮਨਵੀਕ ਆ ਵੀਰ, ਉਹਨੇ ਸਾਨੂੰ ਵੀਡੀਓ, ਮਨਵੀਕ, ਉਹਨੇ ਵੀਡੀਓ ਬਣਾ ਕੇ ਭੇਜੀ। ਉਹਨੇ ਦੱਸਿਆ ਵੀ ਹਸਪੀਟਲ ਦੇ ਬਾਹਰ ਇੱਕ ਬਜ਼ੁਰਗ ਪਿਆ, ਉਹਦੀ ਲੱਤ 'ਚ ਕੀੜੇ ਪਏ ਹੋਏ ਆ ਬਾਈ, ਬਹੁਤ ਬੁਰੀ ਹਾਲਤ ਆ। ਉੱਥੇ ਹੀ ਟਾਇਲਟ ਵਾਸ਼ਰੂਮ, ਹੱਥਾਂ 'ਚ ਵੀ ਏਡੀ ਏਡੀ ਟਾਇਲਟ ਫਸੀ ਹੋਈ ਬਾਪੂ ਦੇ, ਨੌਹਾਂ 'ਚ ਵੀ, ਦਾੜ੍ਹੀ 'ਚ ਵੀ, ਸਾਰੇ ਬੁਰੇ ਹਾਲ ਸੀ ਬਾਪੂ ਦੇ। ਪਰ ਜਿਉਂਦਾ ਸੀ, ਜਿਉਂਦਾ ਸੀ, ਸਾਹ ਲੈਂਦਾ ਸੀ, ਮੌਤ ਦਾ ਇੰਤਜ਼ਾਰ ਕਰ ਰਿਹਾ ਸੀ ਬਾਪੂ ਜੰਗ ਬਹਾਦਰ ਸੋਨਕਰ। ਪਰ ਜੇ ਮਰ ਜਾਂਦਾ, ਪ੍ਰਸ਼ਾਸਨ ਨੇ ਇਹਨੂੰ 1 ਘੰਟੇ 'ਚ ਸਾਂਭ ਲੈਣਾ ਸੀ, ਪਰ ਜਿਉਂਦਾ ਚਾਹੇ ਉਹ ਸਾਲ ਪਿਆ ਰਹਿੰਦਾ ਉੱਥੇ, ਨਹੀਂ ਸੀ ਕਿਸੇ ਨੇ ਸਾਂਭਣਾ। ਪਰ ਭਾਗਾਂ ਵਾਲੇ ਸੀ ਅਸੀਂ, ਕੋਈ ਰਿਸ਼ਤਾ ਸੀ ਬਾਪੂ ਜੰਗ ਬਹਾਦਰ ਸੋਨਕਰ ਨਾਲ ਸਾਡਾ। ਬਾਪੂ ਜੀ ਨੂੰ ਉੱਥੋਂ ਗਏ, ਲੈ ਕੇ ਆਏ, ਚੱਕ ਕੇ ਲਿਆ ਕੇ ਬਾਪੂ ਜੀ ਦਾ ਇਲਾਜ ਸ਼ੁਰੂ ਹੋਇਆ, ਕੀੜੇ ਕੱਢੇ, ਜ਼ਖਮ ਸਾਫ਼ ਕੀਤੇ, ਹਸਪਤਾਲ 'ਚ ਦਾਖਲ ਕਰਾਇਆ। ਤਾਂ ਡਾਕਟਰਾਂ ਨੇ ਦੱਸਿਆ ਚੈਸਟ ਬਿਲਕੁਲ ਅੰਦਰੋਂ ਗਲ ਚੁੱਕੀ ਆ, ਫੇਫੜੇ ਗਲ ਚੁੱਕੇ ਆ ਅੰਦਰੋਂ, ਇਨਫੈਕਸ਼ਨ ਇੰਨੀ ਜ਼ਿਆਦਾ ਸੀ, ਟੀਬੀ ਇੰਨੀ ਕੋਈ ਪੁਰਾਣੀ ਟੀਬੀ ਦੀ ਬਿਮਾਰੀ ਸੀ ਬਾਪੂ ਨੂੰ, ਜਿਹਨੇ ਅੰਦਰਲਾ ਹਿੱਸਾ ਸਭ ਲੰਗਸ ਵਗੈਰਾ ਖਤਮ ਕਰਤੇ ਸੀ ਬਾਪੂ ਦੇ। ਤੇ ਸਿਰਫ 20 ਦਿਨਾਂ ਦਾ ਸਫ਼ਰ ਬਾਪੂ ਦੇ ਨਾਲ ਅਸੀਂ ਬਤੀਤ ਕੀਤਾ ਸੁਪਨਿਆਂ ਦੇ ਘਰ 'ਚ, ਆਪਣੇ ਸਵਾਸਾਂ ਦੀ ਪੂੰਜੀ ਪੂਰੀ ਕਰਦਾ ਹੋਇਆ ਅਕਾਲ ਚਲਾਣਾ ਕਰ ਗਿਆ। ਤੇ ਅੱਜ ਬਾਪੂ ਦਾ ਅਸੀਂ ਅੰਤਮ ਸੰਸਕਾਰ ਕਰਨ ਲੱਗੇ ਹਾਂ। ਪਤਾ ਨਹੀਂ ਕਿੱਥੇ ਜੰਮਿਆ ਸੀ ਬਾਪੂ, ਕਿੱਥੇ ਬਾਪੂ ਨੇ ਬਚਪਨ ਕੱਢਿਆ, ਕਿੱਥੇ ਜਵਾਨੀ ਦਾ ਪਹਿਰ ਕੱਢਿਆ, ਕਿੱਥੇ ਵਿਆਹ ਹੋਇਆ, ਬੱਚੇ ਪਾਲੇ, ਕਿੱਥੇ ਉਹ ਬੱਚੇ, ਕਿੱਥੇ ਨੇ ਉਹ ਮਾਂ ਪਿਓ, ਕਿੱਥੇ ਨੇ ਉਹ ਭੈਣ ਭਰਾ ਜਿਨ੍ਹਾਂ ਦਾ ਇਹ ਆਪਣਾ ਸੀ। ਪਰ ਅੱਜ ਅਸੀਂ ਵਡਭਾਗੇ ਹਾਂ ਵੀ ਅਸੀਂ ਕਹਿ ਸਕਦੇ ਹਾਂ ਵੀ ਸਾਡਾ ਬਾਪੂ ਆਪਣਾ ਸੀ। ਅੱਜ ਬਾਪੂ ਦਾ ਸੰਸਕਾਰ ਕਰਨ ਲੱਗੇ ਹਾਂ। ਕੱਲ੍ਹ ਦੀ ਪੋਸਟ ਪਾਈ ਹੋਈ ਆ, ਕੋਈ ਸੁਨੇਹਾ ਨਹੀਂ ਆਇਆ, ਕਿਸੇ ਨੇ ਫੋਨ ਨਹੀਂ ਕੀਤਾ, ਕਿਸੇ ਨੇ ਪਛਾਣਿਆ ਨਹੀਂ। ਪਿਛਲੇ 20 ਦਿਨਾਂ ਤੋਂ ਕਈ ਵਾਰ ਵੀਡੀਓ ਪਾ ਚੁੱਕੇ ਹਾਂ ਵੀ ਕੋਈ ਬਾਪੂ ਨੂੰ ਜਾਣਦਾ ਪਹਿਚਾਣਦਾ, ਜਿਹੜਾ ਬਾਪੂ ਨੇ ਐਡਰੈਸ ਦੱਸਿਆ ਉੱਥੇ ਵੀ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਕੋਈ ਸੰਪਰਕ ਨਹੀਂ ਬਣ ਸਕਿਆ ਸਾਡਾ। ਪਰ ਅੱਜ ਬਾਪੂ ਦਾ ਅੰਤਮ ਸੰਸਕਾਰ ਕਰਦੇ ਹੋਏ ਵੀ ਇੱਕ ਹੋਪ ਆ, ਇੱਕ ਉਮੀਦ ਆ ਵੀ ਸ਼ਾਇਦ ਹੁਣ ਵੀ ਕੋਈ ਪਹਿਚਾਣ ਲਵੇ ਇਸ ਸਰਦਾਰ ਬਣੇ, ਇਸ ਮਿੱਟੀ ਹੋਏ ਸਰੀਰ ਨੂੰ, ਜੰਗ ਬਹਾਦਰ ਸੋਨਕਰ, ਜਿਹੜਾ ਯੂਪੀ ਰਾਏਬਰੇਲੀ ਦਾ ਰਹਿਣ ਵਾਲਾ, ਜੀਐਸ ਟਾਊਨ ਦਾ ਰਹਿਣ ਵਾਲਾ ਸੀ। ਤੇ ਉੱਥੇ ਕੋਈ ਧੀ ਪੁੱਤ ਬਾਪੂ ਦਾ ਜੇ ਵੀਡੀਓ ਦੇਖਦਾ ਬੈਠਾ ਤਾਂ ਆ ਕੇ ਬਾਪੂ ਦੀ ਮਿੱਟੀ ਹੋਈ ਸਮੇਟ ਲਵੇ, ਸਾਡੇ ਨਾਲ ਆ ਕੇ ਬਾਪੂ ਦੇ ਅਸਥੀਆਂ ਚੁਗਣ ਵਿੱਚ ਹੀ ਸਾਡਾ ਸਾਥ ਦੇ ਦੇਵੇ। ਸਾਡਾ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਤੁਸੀਂ ਵੀਡੀਓ ਨੂੰ ਸ਼ੇਅਰ ਕਰਿਓ, ਸ਼ਾਇਦ ਕੋਈ ਨਾ ਕੋਈ ਐਸਾ ਉਪਰਾਲਾ ਬਣੇ ਵੀ ਉਹਨਾਂ ਨੂੰ ਵੀ ਪਤਾ ਲੱਗ ਜੇ ਜਿਨ੍ਹਾਂ ਦਾ ਜਨਮਦਾਤਾ ਸੀ ਵੀ ਸਾਡਾ ਬਾਪੂ ਇਸ ਦੁਨੀਆ ਤੇ ਨਹੀਂ ਰਿਹਾ। ਪਤਾ ਨਹੀਂ ਉਹ ਉਹਨਾਂ ਦੇ ਕਰਮ ਮਾੜੇ ਸੀ ਜਿਹੜੇ ਆਪਣੇ ਅਖੀਰਲੇ ਸਮੇਂ 'ਚ ਵੀ ਬਾਪ ਦੀ ਸੇਵਾ ਨਹੀਂ ਕਰ ਸਕੇ, ਦਰਸ਼ਨ ਨਹੀਂ ਕਰ ਸਕੇ, ਹੱਥ ਨਹੀਂ ਲਾ ਸਕੇ।
ਪਰ ਸਾਡੇ ਕੋਈ ਚੰਗੇ ਕਰਮ ਸੀ ਵੀ ਜਿਹੜਾ ਬਾਪੂ ਦਾ ਇਸ਼ਨਾਨ ਪਾਣੀ ਕਰਾ ਕੇ ਅੱਜ ਦਸਤਾਰ ਬੰਨ੍ਹ ਕੇ ਸ਼ਮਸ਼ਾਨ ਘਾਟ ਵੱਲ ਨੂੰ ਲੈ ਕੇ ਜਾ ਰਹੇ ਹਾਂ। ਇਹ ਆ ਰਿਸ਼ਤੇ ਸਾਡੇ ਇਨਸਾਨ ਦੇ, ਇਨਸਾਨੀਅਤ ਦੇ, ਇਨਸਾਨ ਹੋਣ ਦੇ ਸਾਡੇ ਫਰਜ਼। ਅਸੀਂ ਬਹੁਤ ਭਾਗਾਂ ਵਾਲੇ ਹਾਂ, ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕਰਕੇ, ਤਰਸ ਕਰਕੇ ਸੇਵਾ ਬਖਸ਼ੀ ਹੈ। ਅੱਜ ਸਾਡਾ ਪਰਿਵਾਰ ਸਾਰਾ ਖੜਾ ਬਾਪੂ ਦੇ ਆਸ-ਪਾਸ, ਤੇ ਇਹ 20 ਦਿਨ ਪਹਿਲਾਂ ਅਸੀਂ ਬਾਪੂ ਨੂੰ ਕਦੇ ਦੇਖਿਆ ਨਹੀਂ ਸੀ, ਜਾਣਦੇ ਨਹੀਂ ਸੀ, ਪਹਿਚਾਣਦੇ ਨਹੀਂ ਸੀ। ਪਰ ਅੱਜ ਬਾਪੂ ਦਾ ਅੰਤਿਮ ਸੰਸਕਾਰ ਪਿੰਡ ਹਸਨਪੁਰ ਦੀ ਧਰਤੀ ਤੇ ਹੋਣ ਜਾ ਰਿਹਾ। ਬਾਪੂ ਦੇ ਫੁੱਲ ਚੁਗੇ ਜਾਣਗੇ ਪਰਸੋਂ ਨੂੰ, ਉਸ ਤੋਂ ਬਾਅਦ ਸਹਿਜ ਪਾਠ ਦੇ ਪਾਠ ਪ੍ਰਕਾਸ਼ ਕਰਾ ਕੇ ਅੱਜ ਤੋਂ 10 ਦਿਨਾਂ ਬਾਅਦ ਭੋਗ ਪਾਏ ਜਾਣਗੇ। ਇਹ ਰਿਸ਼ਤਾ ਸੀ ਸਾਡਾ ਬਾਪੂ ਜੰਗ ਬਹਾਦਰ ਸੋਨਕਰ ਦੇ ਨਾਲ, ਜਿਹੜਾ ਅਸੀਂ ਨਿਭਾਉਣ ਲੱਗੇ। ਤੁਸੀਂ ਵੀ ਆਪਣੇ ਆਸ-ਪਾਸ ਖਿਆਲ ਕਰਿਆ ਕਰੋ ਭਾਈ, ਜਿੱਥੋਂ ਦੀ ਤੁਸੀਂ ਲੰਘਦੇ ਆ ਕਈ ਵਾਰੀ ਉੱਥੇ ਹੀ ਪਏ ਹੁੰਦੇ ਜੰਗ ਬਹਾਦਰ ਵਰਗੇ ਲੋਕ। ਕਈ ਵਾਰ ਤੁਸੀਂ 10 ਰੁਪਏ ਉਹਦੇ ਕੋਲੇ ਰੱਖ ਕੇ ਚਲੇ ਜਾਂਦੇ ਹੋ, ਜਿਹੜੇ ਕਿ ਉਹਦੇ ਲਈ ਕਾਗਜ਼ ਆ। ਉਹ ਜਿਹੜੀ ਜ਼ਰੂਰਤ ਆ ਉਹਨੂੰ, ਉਹ ਜ਼ਰੂਰਤ ਆ ਤੁਹਾਡੇ ਦੋ ਬੋਲ ਪਿਆਰ ਦੇ, ਉਹਨੂੰ ਮਾੜਾ ਜਿਹਾ ਮੂੰਹ ਦੇ ਵਿੱਚ ਪਾਣੀ ਦਾ ਚਮਚਾ ਪਾਉਣਾ, ਉਹਨੂੰ ਕੋਈ ਮਾੜੀ ਮੋਟੀ ਸਪੋਰਟ ਕਰਨੀ, ਕੋਈ ਕੰਬਲ, ਕੋਈ ਸਿਰ ਦੇ ਉੱਤੇ ਕੱਪੜਾ ਦੇ ਦੇਣਾ, ਨਹੀਂ ਤਾਂ ਠੰਡ 'ਚ ਹੀ ਠੁਰ ਠੁਰ ਕਰਕੇ ਇਦਾਂ ਦੇ ਬੰਦੇ ਸੜਕਾਂ ਤੇ ਮਰ ਜਾਂਦੇ। ਬਸ ਅਰਦਾਸ ਕਰਿਓ, ਜਿਹੜੀ ਸਾਡੀ ਡਿਊਟੀ ਬਾਬਾ ਜੀ ਨੇ ਲਾਈ ਆ, ਅਸੀਂ ਨਿਭਾ ਸਕੀਏ। ਸੱਚੇ ਪਾਤਸ਼ਾਹ ਕਿਰਪਾ ਕਰਨ, ਬਾਪੂ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਸੱਚੇ ਪਾਤਸ਼ਾਹ ਇਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ। ਹੁਣ ਇਸ ਤੋਂ ਬਾਅਦ ਸਾਡੇ ਅਰਦਾਸ ਕਰਨਗੇ ਭਾਈ ਸਾਹਿਬ। ਅਰਦਾਸ ਕਰਕੇ ਅਸੀਂ ਗੁਰੂ ਸਾਹਿਬ ਦੇ ਓਟ ਆਸਰੇ ਨਾਲ ਬਾਪੂ ਦਾ ਸੰਸਕਾਰ ਅੱਜ ਪਿੰਡ ਹਸਨਪੁਰ ਵਿਖੇ ਕਰਾਂਗੇ। ਤੇ ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਜੀ ਸਾਰਿਆਂ ਦਾ। ਆ ਜਾਓ ਭਾਈ ਨਿਸ਼ਾਨ ਸਿੰਘ ਜੀ, ਕਰੋ ਅਰਦਾਸ। ਜੰਗ ਬਹਾਦਰ ਸੋਨਕਰ ਆ ਬਾਪੂ ਦਾ ਨਾਮ। ਸਾਰੇ ਭਾਈ ਜੋੜੇ ਲਾ ਲਓ, ਸਿਰ ਢੱਕ ਲਿਓ ਭਾਈ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ।
ਤੁਧ ਅੱਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ। ਅਰਦਾਸ। ਇੱਕ ਓੰਕਾਰ waheguru ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲੀਨ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰਉ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੇ ਧਾਇ। ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਧਾਰ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ।
ਇਹ ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ ਗੁਰੂ, ਨਿਓਟਿਆਂ ਦੀ ਓਟ ਗੁਰੂ ਸੱਚੇ ਪਿਤਾ waheguru, ਆਪ ਜੀ ਦੇ ਹਜ਼ੂਰ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਦੇ ਪਰਿਵਾਰਕ ਮੈਂਬਰ ਬਾਪੂ ਜੰਗ ਬਹਾਦਰ ਜੀ ਆਪਣੇ ਸਵਾਸਾਂ ਦੀ ਪੂੰਜੀ ਨੂੰ ਪੂਰੇ ਕਰਦੇ ਹੋਏ ਆਪ ਜੀ ਦੇ ਚਰਨਾਂ ਵਿੱਚ ਆਣ ਬਿਰਾਜੇ ਹਨ। ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣੀ ਅਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ। ਹੁਣ ਉਹਨਾਂ ਦੇ ਅੰਤਮ ਸੰਸਕਾਰ ਪਿੰਡ ਹਸਨਪੁਰ ਵਿਖੇ ਕੀਤੇ ਜਾਣਗੇ। ਸੰਗਤਾਂ ਉਹਨਾਂ ਨੂੰ ਲੈ ਕੇ ਸ਼ਮਸ਼ਾਨ ਘਾਟ ਲੈ ਕੇ ਜਾਣ ਲਈ ਤਿਆਰ ਹਨ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, waheguru ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਜਪੋ ਸਤਨਾਮ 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 ਜੀ। ਸਤਨਾਮ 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 ਜੀ।